क्या? ਠੀਕ ਹੈ, ਓਕੇ। ਮਿਲ ਗਈ, ਮਿਲ ਗਈ। ਮੋਟਰ ਬੰਦ ਕਰਕੇ ਪਹਿਲਾਂ ਪਾਣੀ ਪੀ ਲਈਏ, ਪਾਣੀ ਘੈਂਟ ਹੁੰਦਾ ਹੈ ਮੋਟਰ ਦਾ। ਇਹ ਕਾਹਤੋਂ ਖਾਂਦੇ ਹੁੰਦੇ ਆ?
ਠੀਕ ਹੋ ਜਾਊਗਾ।
ਹੈਂ? ਕਾਹਦਾ ਸਰੀਰ? ਕੋਈ ਫਿਰ ਖਾਇਆ ਨਹੀਂ ਕਰਦੇ ਯਾਰ, ਇਹ ਬਹੁਤ ਮਾੜੀ ਚੀਜ਼ ਹੈ ਜਾਨਵਰ। ਕਿਵੇਂ ਹੋਈ ਮਾਸੀ ਵਾਲਿਆ? ਇਹ ਮਾਸੀ ਦਾ ਮੁੰਡਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਕਿਵੇਂ ਹੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤਾਂ ਅੱਜ ਦੀ ਅਪਡੇਟ ਸ਼ੁਰੂ ਹੁੰਦੀ ਅੱਜ ਦੀ ਵੀਡੀਓ, ਇੱਦਾਂ ਦਿਨ ਦੀ ਰੂਟੀਨ। ਤਾਂ welcome ਹੈ ਤੁਹਾਡਾ YouTube channel ਆਪਣੇ ਹਰਸ਼ ਜਾਖਲ ਤੇ। ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਪਿੰਡ ਦੀ ਰੂਟੀਨ, ਮਤਲਬ ਘਰ ਆਪਾਂ ਕੀ ਕੁਝ ਕਰਦੇ ਹਾਂ। ਕੱਲ੍ਹ ਆਏ ਸੀ ਆਪਾਂ ਰਾਤ, ਤਾਂ ਸਭ ਤੋਂ ਪਹਿਲਾਂ ਉੱਠੇ, ਫਿਰ ਪਾਣੀ ਪੂਣੀ ਪੀਤਾ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ, ਚਾਹ ਚੂਹ ਪੀਂਦੇ ਹਾਂ। ਹੁਣ ਮਾਤਾ ਕਹਿੰਦੀ ਚਾਹ ਪੀ ਲੈ, ਚਲੋ ਦਿਖਾਉਂਦੇ ਹਾਂ ਤੁਹਾਨੂੰ।
ਲੈ ਵੀ ਮਿੱਤਰੋ, ਆਪਾਂ ਨੇ ਚਾਹ ਦੀ ਜਗ੍ਹਾ ਬਾਟੀ 'ਚ ਪਾ ਲਿਆ ਦੁੱਧ, ਇਹਦੇ ਵਿੱਚ ਪਾਤੀ ਖੰਡ, ਇਹਨੂੰ ਦਿੰਦੇ ਹਾਂ ਉਬਾਲਾ, ਫਿਰ ਪੀਵਾਂਗੇ। ਉਬਲਣ ਤੋਂ ਬਾਅਦ ਫਿਰ ਖਾਏ ਮੱਖਣੀ ਨਾਲ ਪਰੌਂਠੇ। ਖਾਣ ਤੋਂ ਬਾਅਦ, ਉਸ ਤੋਂ ਬਾਅਦ ਨਵ੍ਹਾਈ ਆਪਾਂ ਨੇ ਮੈਂਸ। ਦੇਖੋ, ਮੈਂਸ ਨਵ੍ਹਾਉਣ ਤੋਂ ਬਾਅਦ ਫਿਰ ਆਪਾਂ ਨੇ ਖਾਇਆ ਤੋੜ ਕੇ ਅਮਰੂਦ, ਆਪਣੇ ਘਰੇ ਹੀ ਲੱਗਿਆ ਹੋਇਆ ਪੇਡਾ। ਦੇਖੋ ਕਿੰਨਾ ਸੋਹਣਾ ਅਮਰੂਦ ਹੈ, ਆਹਾ ਹਾ।
ਲੈ ਵੀ ਮਿੱਤਰੋ, ਕਿਵੇਂ ਹੋ ਫਿਰ? ਲਾਈਟ ਆ ਗਈ ਮੋਟਰ ਦੀ ਤੇ ਹੁਣ ਜਾ ਰਹੇ ਆਪਾਂ ਪਾਣੀ ਲਾਣ। ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਹੁਣ ਤਾਂ ਆਪਾਂ ਮੋਟਰ ਚਲਾਉਣ ਜਾ ਰਹੇ ਹਾਂ। ਉਹ ਉੱਥੇ ਸਾਹਮਣੇ ਹੈ ਮੋਟਰ, ਉਹ ਦੇਖੋ, ਹੋ ਜਾ, ਹੋ ਜਾ, ਹੋ ਜਾ, ਹੋ ਜਾ, ਹੋ ਨਹੀਂ ਰਹੀ। ਇਹ ਆ ਦੇਖੋ, ਉਹ ਰਹੀ। ਆਪਾਂ ਬਰਸੀਨ ਚ ਲਾਣਾ ਪਾਣੀ, ਉੱਥੋਂ ਚਲਾ ਕੇ ਆਵਾਂਗੇ ਮੋਟਰ। ਉਹ ਰਹੀ ਬਰਸੀਨ, ਉਹ 'ਚ ਲਾਣਾ ਪਾਣੀ ਆਪਾਂ। ਹੁਣ ਜਾਣ ਲੱਗ ਰਹੇ ਆਪਾਂ, ਫਿਰ ਕੀ ਬਣਦਾ ਹੈ, ਲਾ ਦਈਏ ਕਿ ਨਾ? ਬਸ ਉਹ ਤਾਂ ਚਾਹ ਚੂ ਪੀ ਕੇ ਉਸ ਤੋਂ ਬਾਅਦ ਮੈਂਸ ਜੀ ਨਵ੍ਹਾ ਕੇ ਅਮਰੂਦ ਜਿਹਾ ਖਾਇਆ ਸੀ, ਪੇਡੇ ਤੋੜ ਕੇ ਆਪਣੇ ਅੰਦਰ ਲੱਗ ਰਿਹਾ ਨਾ। ਹੁਣ ਲਾਈਟ ਕਾਫੀ ਟਾਈਮ ਬਾਅਦ ਆਈ ਹੈ, ਤਾਂ ਮੈਂ ਪਾਣੀ ਲਾਣ ਜਾ ਰਿਹਾ ਸੀ। ਮੰਮੀ ਕਹਿੰਦੀ ਵੀ ਸੁੱਕੀ ਪਈ ਹੈ ਬਰਸੀਨ, ਰਮਾ ਦੇ, ਫਿਰ ਕੀ ਪਤਾ ਮਤਲਬ ਕਦੋਂ ਆਏ ਤੂੰ, ਤਾਂ ਕਰਕੇ ਆਪਾਂ ਲਾਏ ਦਈਏ ਫਿਰ ਪਾਣੀ। ਪਹਿਲਾਂ ਆਪਾਂ ਦੇਖ ਲਈਏ ਵੀ ਨੱਕੇ ਸਹੀ ਨੇ ਕਿ ਨਹੀਂ, ਖੁੱਲ੍ਹੇ ਪਏ ਨੇ। ਇੱਕ ਤਾਂ ਆਪਾਂ ਨੇ ਆਹ ਚਾੜਨਾ, ਇਹਨੂੰ ਚਾੜ ਦਈਏ। ਚਾੜ ਦਈਏ।
ਸੈੱਟ ਹੈ। ਸੈੱਟ ਹੈ। ਟੁੱਟ ਜੀ ਰਹੀ ਹੈ ਪਾਈਪ ਜੀ, ਦੇਖੋ ਪਾਣੀ ਚੋਊਗਾ ਮੈਨੂੰ ਲੱਗਦਾ ਇਹ 'ਚੋਂ। ਹੁਣ ਦੇਖ ਲਈਏ ਕਿਤੇ ਨੱਕਾ ਤਾਂ ਨਹੀਂ ਖੁੱਲ੍ਹਾ ਹੈਗਾ। ਹੁਣ ਕਿਵੇਂ ਕਰੀਏ? ਚੱਲ ਇਹ ਨੱਕਾ ਲਾਦਾ ਮੈਂ, ਨੱਕਾ ਲਾ ਕੇ ਮਿਲਦਾ, ਨੱਕਾ ਲਾ ਕੇ ਗੱਲ ਕਰਦੇ ਤੁਹਾਡੇ ਨਾਲ। ਲੈ ਹੁਣ ਆਪਾਂ ਲੱਗਿਆ ਨੱਕਾ ਲਾਉਣ। ਲੈ ਵੀ ਮਿੱਤਰੋ, ਆਪਾਂ ਇੱਧਰ ਲਾਤਾ ਨੱਕਾ ਤੇ ਆਪਣੇ ਵਾਲੇ 'ਚ ਖੋਲਤਾ ਤੇ ਇੱਕ ਹੋਰ ਦੇਖਦੇ ਅੱਗੇ ਜਾ ਕੇ। ਤਾਂ ਇਹ ਪਹਿਲਾਂ ਆਪਾਂ ਇੱਧਰ ਹੀ ਭਰਾਂਗੇ, ਇਹਨੂੰ ਕਰ ਦਈਏ ਬੰਦ ਜਿੰਨਾ ਕੁ ਵੀ ਹੋਇਆ। ਤੇ ਉਸ ਤੋਂ ਬਾਅਦ ਆਪਾਂ ਚਲਾ ਕੇ ਆਉਂਦੇ ਹਾਂ ਮੋਟਰ, ਮੋਟਰ ਚਲਾ ਕੇ ਆਈਏ, ਫਿਰ ਲਾਵਾਂਗੇ ਪਾਣੀ। ਘਰੇ ਆ ਘਰ ਦੇ ਕਹਿੰਦੇ ਕੰਮ ਕਰਿਆ ਕਰ, ਉੱਥੋਂ ਆ ਕੇ ਕੋਈ ਕੰਮ ਹੀ ਨਹੀਂ ਕਰਦਾ। ਕੀ ਕਰੀਏ ਬਾਈ, ਆਦਤ ਨਹੀਂ ਹੈਗੀ, ਉੱਥੇ ਤਾਂ ਵਿਹਲੇ ਰਹਿੰਦੇ ਹਾਂ ਸਾਰਾ ਦਿਨ, ਉਰੇ ਆ ਕੇ ਕੰਮ ਕਰਨੇ ਪੈਂਦੇ ਆ, ਪਰ ਵਧੀਆ ਹੈ, ਨਜ਼ਾਰਾ ਆਉਂਦਾ ਕੰਮ ਕਰਦੇ ਹੋਣੇ ਪੂਰਾ ਐਨ। ਜਦੋਂ ਘਰ ਦੇ ਕੰਮ ਕਰਦੇ ਆ, ਖੇਤ ਦੇ ਕੰਮ ਕਰਦੇ ਆ, ਘੈਂਟ ਲੱਗਦਾ ਜਮੀ ਐਨ। ਹੁਣ ਮੋਟਰ ਚਲਾ ਕੇ ਆਈਏ ਆਪਾਂ। ਚਾਬੀ ਵੀ ਪਤਾ ਨਹੀਂ ਹੋਊਗੀ ਕਿ ਨਹੀਂ ਉੱਥੇ, ਦੇਖਦੇ ਆ ਜਾ ਕੇ। ਬਾਈ ਪਤਾ ਨਹੀਂ ਕਿੱਥੇ ਕਹਿੰਦਾ ਸੀ ਚਾਬੀ, ਤਾਇਆ ਕਹਿੰਦਾ ਸੀ ਸੱਚ, ਤਾਇਆ ਕਹਿੰਦਾ ਡੇਕ ਹੈ, ਲਿਫਾਫਾ ਜਿਹਾ ਪਿਆ, ਕਹਿੰਦਾ ਉਹਦੇ ਨੀਚੇ ਹੈ ਚਾਬੀ। ਦੇਖਾਂ ਕਿੱਥੇ ਜੀ ਹੈ। ਇਹ ਕੀ ਹੈ? ਪਤਾ ਨਹੀਂ ਯਾਰ। ਚਾਬੀ ਇਹ 'ਚ ਵੀ ਦੇਖ ਲਈਏ। ਯਾਰ ਸਮਝ ਤੋਂ ਬਾਹਰ ਹੈ ਕੰਮ। ਲੈ ਵੀ ਚਾਬੀ ਤਾਂ ਮਿਲੀ ਨਹੀਂ, ਫੋਨ ਲਾ ਕੇ ਪੁੱਛੀਏ ਤਾਏ ਨੂੰ।
ਹੈਲੋ ਤਾਇਆ, ਉਹਦੇ ਵਿੱਚ ਹੈ ਤਾਂ ਹੈ ਨਹੀਂ ਬਕਰੈਨ ਜੀ ਚ, ਕਿਹੜੀ ਬਕਰੈਨ ਚ ਹੈ?
ਆਖਰੀ ਜਿਹੜੀ ਮੋਟਰ ਕਰਨੀ ਹੈ ਪਰ ਨੂੰ।
ਅੱਛਾ, ਉਹ ਕਾਲਾ ਜਿਹਾ ਲਿਫਾਫਾ ਪਿਆ ਹੈ।
ਹਾਂ, ਲਾਲ ਜਿਹਾ ਲਿਫਾਫਾ ਨਹੀਂ ਪਿਆ ਅੱਗੋਂ ਹੀ ਆ।
ਖੜ ਜਾ, ਹਾਂ ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ।
ਹਾਂ।
ਠੀਕ ਹੈ, ਓਕੇ, ਮਿਲ ਗਈ, ਮਿਲ ਗਈ। ਲੈ ਵੀ ਤਾਏ ਨੇ ਕਿੱਥੇ ਧਰੀ ਹੋਈ ਸੀ ਚਾਬੀ। ਤਾਇਆ ਵੀ ਤਾਇਆ ਹੀ ਆ ਫਿਰ। ਆਪਣਾ ਸਾਰਾ ਪਰਿਵਾਰ ਘੈਂਟ ਹੈ। ਜਿੰਦਾ ਕਿਵੇਂ ਖੋਲੀਏ? 2 ਮਿੰਟ ਰੁਕੋ, ਪਹਿਲਾਂ ਇੱਕ ਆ ਜੇਬ ਚ ਪਾ ਲਾ ਫੋਨ। ਲੈ ਵੀ ਖੁੱਲ ਗਿਆ ਜਿੰਦਾ। ਹੁਣ ਚਲਾਵਾਂ ਮੋਟਰ। ਸਭ ਤੋਂ ਪਹਿਲਾਂ ਆਟੋਮੈਟਿਕ ਔਨ ਕਰੋ। ਵੈਸੇ ਤਾਂ ਆਟੋਮੈਟਿਕ ਦੀ ਚੱਲ ਜੂਗੀ, ਚਲਾਉਣ ਦੀ ਲੋੜ ਹੀ ਨਹੀਂ। ਚੱਕ, ਹੁਣ ਚੱਲ ਪੂਗੀ। ਕੁੰਡਾ ਲਾ ਦਈਏ ਆਪਾਂ ਤਾਂ ਕਿ ਕੋਈ ਕੁੱਤਾ ਬਿੱਲਾ ਨਾ ਵੜੇ। ਉਹ ਸੱਚ ਦੇਖ ਲਈ, ਦੇਖ ਲਈ, ਦੇਖ। ਇਹ ਓਕੇ ਓਕੇ, ਕੰਮ ਓਕੇ ਹੈ। ਲੈ ਵੀ ਚੱਲ ਪਈ ਮੋਟਰ ਫਿਰ। ਹੁਣ ਆਪਾਂ ਜਾ ਕੇ ਦੇਖਦੇ ਆ ਉਧਰ ਵੀ ਪਾਣੀ ਸਹੀ ਜਾਊਗਾ ਕਿ ਨਹੀਂ। ਪਾਣੀ ਤਾਂ ਓਕੇ ਹੈ ਤੇ ਪੈਪ ਜੀ ਟੁੱਟ ਰਹੀ ਹੈ ਥੋੜੀ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੌਣ ਯਾਦ ਕਰ ਰਿਹਾ ਹੈ? ਆਹ ਦੇਖੋ, ਇਹ ਕਿਵੇਂ ਕਰੀਏ ਇਹਨੂੰ, 2 ਮਿੰਟ ਦੇਖਦੇ ਆ। ਨਾ ਯਾਰ, 2 ਮਿੰਟ ਰੁਕੋ। ਨਾ ਵੀ ਮਿੱਤਰੋ, ਇਹ ਨਹੀਂ ਸੈੱਟ ਹੁੰਦਾ, ਇਹ ਏਦਾਂ ਹੀ ਰਹਿੰਦਾ, ਟੁੱਟ ਗਿਆ, ਟੁੱਟ ਰਹੀ ਹੈ ਪੈਪ ਜੀ। ਤਾਂ ਅੱਗੇ ਜਾ ਕੇ ਦੇਖਦੇ ਹਾਂ, ਪਾਣੀ ਸਹੀ ਚੱਲ ਰਿਹਾ ਆਪਣਾ। ਪਾਣੀ ਤਾਂ ਸਹੀ ਹੈ।
ਲੈ ਵੀ ਮਿੱਤਰੋ, ਫਿਰ ਜਾਂਦਾ ਪਾਣੀ ਸ਼ੂਕ ਦਾ। ਪਹਿਲਾਂ ਇਹ ਭਰਾਂਗੇ ਆਪਾਂ, ਫਿਰ ਭਰਾਂਗੇ ਦੂਜੀ। ਦੇਖੋ, ਘੈਂਟ ਲੱਗਦਾ ਨਾ ਜਦੋਂ ਆਪਾਂ ਕੰਮ ਕਰਦੇ ਖੇਤੀਬਾੜੀ ਦਾ, ਵਧੀਆ ਲੱਗਦਾ ਮੈਨੂੰ ਤਾਂ। ਖੇਤੀਬਾੜੀ ਸਭ ਨੂੰ ਕਰਨੀ ਚਾਹੀਦੀ ਹੈ, ਜਿੰਨੀ ਕੁ ਹੈਗੀ ਹੈ ਬੰਦੇ ਕੋਲ ਉਨੀ ਤਾਂ ਕਰਨੀ ਚਾਹੀਦੀ ਹੈ। ਜ਼ਰੂਰੀ ਥੋੜ੍ਹੀ ਹੈ ਵੀ ਜਿਹਦੇ ਕੋਲ ਵਾਧੂ ਹੈ, ਜਿਹਦੇ ਕੋਲ ਜਮੀ ਨਹੀਂ ਹੈਗਾ ਉਹ ਨਾ ਕਰੇ, ਪਰ ਜਿਹਦੇ ਕੋਲ ਹੈਗੀ ਯਾਰ ਜਿੰਨੀ ਕੁ ਕਰਨੀ ਚਾਹੀਦੀ ਖੁਦ। ਬਾਕੀ ਪਾਣੀ ਜਾਂਦਾ ਸੱਪ ਵਾਂਗੂ ਮੇਲਦਾ, ਜਿਵੇਂ ਬਾੜ ਜਿਹੀ ਨਹੀਂ ਆਈ ਹੁੰਦੀ ਹੈ, ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ, ਸਮੁੰਦਰਾਂ ਦੀ ਛੱਲਾਂ ਵਾਂਗੂ ਐਨ ਓਕੇ। ਉਹ ਹੈ ਜੀ ਆਪਣਾ ਘਰ, ਸਾਨੂੰ ਦੱਸਣੇ ਭੁੱਲ ਗਿਆ ਸੀ। ਦੇਖੋ, ਛੋਟਾ ਜਿਹਾ ਘਰ ਹੈ, ਛੋਟੀ ਜਿਹੀ ਫੈਮਿਲੀ ਰਹਿੰਦੀ ਹੈ ਆਪਣੀ। ਵਧੀਆ ਐਨ ਘੈਂਟ ਹੈ ਕੰਮ ਪੂਰਾ, ਵਧੀਆ ਚੱਲੀ ਜਾਂਦਾ ਕੰਮ। ਦਿਹਾੜੀ ਟੱਪੇ, ਰੋਟੀ ਟੁੱਕ ਵਧੀਆ ਖਾਈ ਜਾਂਦੇ ਹਾਂ, ਹੋਰ ਆਪਾਂ ਨੂੰ ਕੀ ਚਾਹੀਦਾ। ਇੰਨੀ ਰੋਟੀ ਜੋਗੀ ਮਿਲੀ ਜਾਵੇ ਆਪਾਂ ਨੂੰ, ਬਹੁਤ ਵਧੀਆ ਹੈ। ਬਾਕੀ ਤੁਸੀਂ ਸੁਣਾਓ ਗੱਲਬਾਤ। ਹੁਣ ਤਾਂ ਪਾਣੀ ਚੱਲੀ ਜਾਂਦਾ, ਉਹ ਤੋਂ ਬਾਅਦ ਮਿਲਦੇ ਤੁਹਾਨੂੰ ਪਾਣੀ ਲਾ ਕੇ, ਫਿਰ ਦਿਖਾਉਂਦੇ ਤੁਹਾਨੂੰ ਅੱਗੇ ਜਦੋਂ ਆਪਣਾ ਪਾਣੀ ਪੂਰਾ ਮਤਲਬ ਦੋਏ ਭਰ ਗਈਆਂ, ਜਦੋਂ ਇੱਕ ਆਹ ਅਤੇ ਉਹ ਦੂਜੀ ਵੀ ਭਰ ਗਈ ਜਦੋਂ, ਫੇਰ ਕਰਦੇ ਤੁਹਾਡੇ ਨਾਲ ਗੱਲਬਾਤ। ਮੈਂ ਇੰਨੇ ਦੇਖ ਲਾਂ ਕੀ ਬਣਦਾ। ਚੰਗਾ ਜੀ ਫਿਰ। ਮਿੱਤਰੋ, ਪਾਣੀ ਕਹਿੰਦੇ ਚੋਰ ਹੁੰਦਾ, ਨੀਚੋਂ ਦੀ ਲੰਘਣ ਦੀ ਕੋਸ਼ਿਸ਼ ਕਰ ਰਿਹਾ ਸੀ। ਆਹ ਦੇਖੋ, ਮੈਂ ਦੇਖ ਲਿਆ ਤੇ ਕਿਉਂਕਿ ਇਹ ਮਿੱਟੀ ਮੈਂ ਐਂ ਪਾਈ ਹੋਈ ਸੀ, ਹੁਣ ਇਹਨੂੰ ਦੱਬੂਗਾ ਚੰਗੀ ਤਰ੍ਹਾਂ, ਦੱਬ ਕੇ ਫਿਰ ਇਹਦੇ ਉੱਤੇ ਹੋਰ ਮਿੱਟੀ ਪਾਊਂਗਾ ਤਾਂ ਕਿ ਨੀਚੋਂ ਸੁਰੰਗ ਜਿਹੀ ਨਾ ਬਣੇ, ਇੱਕ ਸੁਰਾਖ ਨਿਕਲ ਜਾਂਦਾ ਹੁੰਦਾ, ਫਿਰ ਉਹ ਪਾਣੀ ਇੱਧਰ ਮਾਰ ਕਰੂਗਾ, ਖੁੱਲ੍ਹ ਜੂਗਾ। ਮਤਲਬ ਯਾਰ ਜਿੰਨਾ ਮਰਜ਼ੀ ਛੋਟਾ ਹੋਵੇ ਯਾਰ, ਫਿਰ ਵੀ ਖੁੱਲ੍ਹ ਜਾਂਦਾ। ਇਹ ਸਾਰਾ ਟੁੱਟ ਜੂਗਾ ਨੱਕਾ ਜੇ ਮੈਂ ਨਾ ਦੇਖਦਾ ਇਹਨੂੰ। ਚਲੋ ਆਪਾਂ ਨੇ ਦੇਖ ਲਿਆ ਫਿਰ ਵੀ, ਹੁਣ ਨਿਗਾਹ ਰੱਖਣੀ ਆ ਆਪਾਂ ਨੇ ਸਾਰੇ 'ਚ, ਪਾਣੀ ਕਿਤੇ ਟੁੱਟੇ ਨਾ। ਜੇ ਟੁੱਟ ਗਿਆ ਕਣਕ ਕੁਣਕ 'ਚ ਪੈ ਜੂਗਾ, ਔਖਾ ਹੋ ਜੂਗਾ ਫਿਰ ਅਤੇ ਲੜਾਈ ਹੋ ਜੂਗੀ। ਘਰ ਦੇ ਕਹਿਣਗੇ ਤੂੰ ਐਂ ਕਰਤਾ, ਐਂ ਕਰਤਾ, ਪਾਣੀ ਪਵਾਤਾ, ਅਤੇ ਦੂਜਿਆਂ ਦਾ ਵੀ ਨੁਕਸਾਨ ਹੈ, ਫਿਰ ਔਖਾ ਹੀ ਹੋ ਜੂਗਾ। ਤਾਂ ਆਪਾਂ ਪਾਣੀ ਲਾ ਕੇ ਮਿਲਦੇ ਹਾਂ, ਗੱਲਬਾਤ ਕਰਦੇ ਹਾਂ ਫਿਰ। ਆਪਾਂ ਹੁਣ ਪਾਣੀ ਦੀ ਨਿਗਾਹ ਰੱਖ ਰਹੇ ਹਾਂ, ਪਾਣੀ ਲਾ ਕੇ ਮਿਲਾਂਗੇ ਤੁਹਾਨੂੰ।
ਚੰਗਾ ਜੀ, ਫਿਰ ਦੇਖਦਾ ਪਾਣੀ ਮਿਲਿਆ ਤਾਂ ਉੱਧਰ ਵੀ ਟੁੱਟਣ ਲੱਗ ਰਿਹਾ। ਮੈਂ ਪਾਣੀ ਲਾ ਕੇ ਮਿਲਦਾ ਤੁਹਾਨੂੰ ਫਿਰ। ਓਕੇ ਵੀ ਮਿੱਤਰੋ, ਪਾਣੀ ਜਾ ਰਿਹਾ ਆਪਣਾ ਫਾਸਟ ਤੇਜ਼ੀ ਨਾਲ। ਤੁਹਾਨੂੰ ਕੀ ਲੱਗਦਾ ਵੀ ਮਤਲਬ ਕਿੰਨੇ ਕੁ ਟਾਈਮ ਤੱਕਰ ਭਰ ਜੂਗੀ ਆਪਣੀ? ਇਹ ਵੀ ਤੇ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਟਾਈਮ ਤੱਕਰ ਭਰ ਜੂਗੀ। ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਵੀਡੀਓ ਕਿਵੇਂ ਦੀ ਲੱਗਦੀ ਹੈ, ਮੈਂ ਕਿਵੇਂ ਬਣਾਉਣਾ, ਮੈਂ ਵਧੀਆ ਬਣਾਉਣਾ ਕਿ ਸਹੀ ਬਣਾਉਣਾ, ਗਲਤ ਬਣਾਉਣਾ, ਦੱਸ ਦਿਆ ਕਰੋ ਜ਼ਰੂਰ ਯਾਰ। ਕੋਈ ਚੱਕਰ ਨਹੀਂ, ਆਪਾਂ ਉਵੇਂ ਹੀ ਬੰਦੇ ਹਾਂ, ਤੁਹਾਡੇ ਵਰਗੇ ਬੰਦੇ ਆ ਯਾਰ, ਆਪਾਂ ਨੂੰ ਕਿਹੜਾ ਇੰਨਾ ਪਤਾ ਹੈ। ਚਲੋ ਫਿਰ ਵੀ ਚੱਲੀ ਜਾਂਦਾ ਵਧੀਆ। ਤੁਹਾਨੂੰ ਕੀ ਲੱਗਦਾ ਵੀ ਕਿੰਨੇ ਟਾਈਮ ਤੱਕ ਭਰ ਜੂਗੀ? ਦੇਖ ਲਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਬਾਕੀ ਮੈਂ ਦੇਖਦਾ ਕਿੰਨੇ ਟਾਈਮ ਤੱਕ ਭਰ ਜੂਗੀ, ਭਰ ਕੇ ਮਿਲਦੇ ਆ ਫਿਰ ਤੁਹਾਡੇ ਨਾਲ। ਲੈ ਵੀ ਮਿੱਤਰੋ, ਆਪਣੀ ਗਈ ਬਰਸੀਨ ਭਰ, ਦੋਏ ਕਿਆਰੇ ਭਰ ਗਏ, ਤੁਹਾਨੂੰ ਦਿਖਾਵਾਂਗੇ ਜਾ ਕੇ। ਤੇ ਹੁਣ ਆਪਾਂ ਚੱਲੇ ਆ ਮੋਟਰ ਬੰਦ ਕਰਨ। ਮੋਟਰ ਬੰਦ ਕਰਕੇ ਪਹਿਲਾਂ ਪਾਣੀ ਪੀ ਲਈਏ, ਪਾਣੀ ਘੈਂਟ ਹੁੰਦਾ ਹੈ ਮੋਟਰ ਦਾ। ਪਾਣੀ ਪੀ ਕੇ ਵਧੀਆ ਨਜ਼ਾਰਾ ਆ ਗਿਆ ਪਾਣੀ ਦਾ, ਘੈਂਟ ਬਹੁਤ ਹੈ ਪਾਣੀ, ਕੋਸਾ ਕੋਸਾ ਜਿਹਾ ਮੋਟਰ ਦਾ। ਹੁਣ ਆਪਾਂ ਮੋਟਰ ਬੰਦ ਕਰ ਰਹੇ ਹਾਂ, ਆਟੋਮੈਟਿਕ ਆਫ ਕਰਤਾ, ਮੈਂ ਹੁਣੇ ਕਰਕੇ ਗਿਆ ਸੀ। ਤੇ ਹੁਣ ਆਪਾਂ ਬਟਨ ਦੱਬ ਦੇਣਾ ਲਾਲ, ਆਪਣੀ ਗਈ ਹੋ ਗਈ ਮੋਟਰ ਬੰਦ। ਇਸ ਤੋਂ ਬਾਅਦ ਆਪਾਂ ਲਾਵਾਂਗੇ ਲੋਕ ਕੁੰਡੇ ਨੂੰ। ਤੇ ਜਿੰਦਾ ਆਪੇ ਆਪ ਲੱਗ ਜਾਂਦਾ ਕਹਿੰਦੇ। ਲੈ ਵੀ ਲੱਗ ਗਿਆ ਜਿੰਦਾ। ਹੁਣ ਚਾਬੀ ਆਪਾਂ ਉੱਥੇ ਧਰਾਂਗੇ ਜਿੱਥੇ ਕੁਰਕੁਰੇ ਵਾਲੇ। ਦੱਸਿਓ ਨਾ ਕਿਸੇ ਨੂੰ, ਠੀਕ ਹੈ, ਵੀ ਇੱਥੇ ਪਈ ਹੈ ਚਾਬੀ। ਫਿਰ ਆ ਜਾਂਦੇ ਨੇ, ਖੋਲ ਪੈਂਦੇ ਨੇ। ਲਓ ਵੀ ਮਿੱਤਰੋ, ਹੁਣ ਜਾ ਕੇ ਦਿਖਾਉਂਦੇ ਆ ਤੁਹਾਨੂੰ ਕਿ ਪਾਣੀ ਕਿੰਨਾ ਕੁ ਭਰ ਗਈ। ਪਾਣੀ ਤਾਂ ਬਹੁਤ ਮਤਲਬ ਉੱਚੇ ਬਹੁਤ ਹੋ ਗਏ, ਪਾਣੀ ਬਹੁਤ ਭਰ ਗਿਆ ਲੈਵਲ ਦਾ। ਜਿਵੇਂ ਅੱਧ ਅੱਧ ਹੱਥ ਜਿੰਨੀ ਨਹੀਂ ਹੁੰਦੀ ਗਿੱਠ ਕੁ ਜਿੰਨੀ, ਜਿਵੇਂ ਆਪਾਂ ਪੂਰਾ ਹੱਥ ਹੁੰਦਾ ਆਪਣਾ, ਇੰਨਾ ਕੁ ਇੰਨੇ ਕੁ ਉੱਤੇ ਆ ਪਾਣੀ, ਬਹੁਤ ਹੈ। ਬਾਕੀ ਦਿਖਾਉਂਦੇ ਤੁਹਾਨੂੰ।
ਆਹ ਦੇਖ ਸਕਦੇ ਹੋ ਫਿਰ, ਕਿਉਂ ਬਣਾਤਾ ਟੋਬਾ। ਐਂ ਲੱਗਦਾ ਇਕੱਲਾ ਪਾਣੀ ਹੀ ਪਾਣੀ ਦਿਸਦਾ। ਹੁਣ ਚੱਲੇ ਆਪਾਂ ਘਰੇ। ਘਰ ਵੀ ਕਿਹੜਾ ਦੂਰ ਆ ਆਪਣਾ, ਲਵੀ ਆ ਦੇਖੋ, ਨਾਲ ਹੀ ਆਪਣੀ ਪੈਲੀ। ਮਤਲਬ ਕੱਲੀ ਬਰਸੀਨ ਨੂੰ ਜੋਗੀ ਤੇ ਕਣਕ ਕੁਣਕ ਬੀਜ ਲੈਂਦੇ ਆ, ਜਿੰਨੀ ਕੁ ਹੈਗੀ ਓਨੇ ਜੋਗੇ ਤਾਂ ਹੈਗੇ ਆ ਬਾਈ। ਬਾਕੀ ਆਹ ਸਰੋਂ ਦੇਖੋ, ਲਵੇ ਲਵੇ ਘੱਟ ਹੋਈ ਹੋਈ ਹੈ ਸਰੋਂ। ਇਹ ਮੈਂ ਮਾਤਾ ਨੂੰ ਕਿਹਾ, ਮਾਤਾ ਮੈਂ ਸਰੋਂ ਪਈ ਹੋਣੀ ਹੋਰ ਤੇ ਉਹ ਚੱਕ ਲਿਆ, ਮੈਂ ਉਰੇ ਖੰਡਾ ਦੂੰਗਾ ਲਵੇ ਲਵੇ। ਬਹੁਤ ਥੋੜ੍ਹੀ ਹੋਈ ਹੈ, ਇੰਨੀ ਦਾ ਕੀ ਬਣਦਾ, ਇਹ ਤਾਂ ਜਮੀ ਨਹੀਂ ਹੋਈ ਯਾਰ। ਖੰਡਾ ਦਾਂਗੇ, ਬਾਅਦ ਚ ਹੋ ਜੂਗੀ ਉਹ। ਮੈਂ ਦੇਖਦਾ, ਮਾਤਾ ਉੱਥੇ ਧਰ ਕੇ ਗਈ ਹੋਣੀ। ਓਹੋ, ਵੱਟ ਤੇ ਬਹੁਤ ਤਿਲਕਣ ਹੈ ਯਾਰ। ਲੱਗਦੇ ਹੋ ਮਿੱਤਰਾ, ਮੈਂ ਲੱਗਦਾ ਜ਼ਿਮੀਂਦਾਰਾਂ ਦਾ ਮੁੰਡਾ, ਖੇਤੀਬਾੜੀ ਵਾਲਾ। ਮੋਢੇ ਤੇ ਕਹੀ ਹੈ, ਸਿਰ ਤੇ ਪਰਨਾ ਰਹਿ ਗਿਆ ਇੱਕ ਮੋਢੇ ਤੇ, ਸੱਚ ਉਹ ਵੀ ਮੋਢੇ ਤੇ ਹੀ ਹੁੰਦਾ, ਪਤਾ ਨਹੀਂ ਸਿਰ ਤੇ ਹੀ ਠੀਕ ਹੈ। ਖੁਸ਼ੀ, ਲੈ ਇਹ ਸਾਡਾ ਭਤੀਜਾ। ਖੁਸ਼ੀ ਓਏ, ਕਿਵੇਂ? ਘੈਂਟ ਹੈ ਮੁੰਡਾ। ਆਪ ਹੀ ਸਰੋਂ। ਲਓ ਵੀ ਮਿੱਤਰੋ, ਮੈਂ ਲਿਆ ਸਰੋਂ, ਮੰਮੀ ਧਰ ਗਈ ਸੀ ਤੇ ਮੈਂ ਲਵੇ ਲਵੇ ਖੰਡਾ ਦਾਂ, ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਦਾ। ਇਹ ਖੰਡਾ ਕੇ ਮੈਂ ਜਾਊਂਗਾ ਫਿਰ ਘਰੇ ਰੋਟੀ ਖਾਣ। ਰੋਟੀ ਖਾ ਕੇ ਫਿਰ ਦੱਸਾਂਗੇ ਅੱਗੇ ਕੀ ਕਰਾਂਗੇ ਆਪਾਂ। ਫਿਲਹਾਲ ਇੰਨੀ ਕੁ ਹਾਜ਼ਰੀ ਭਰਿਓ, ਬਸ ਇੰਨੀ ਕੁ ਹੀ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸੂੰਗਾ ਮੈਂ ਕੀ ਬਣਦਾ ਅੱਗੇ। ਚੰਗਾ ਜੀ।
ਲੈ ਵੀ ਮਿੱਤਰੋ, ਅਚਾਰ, ਦਾਲ, ਰੋਟੀ, ਮੱਖਣੀ, ਲੱਸੀ। ਪੰਜਾਬ ਦਾ ਖਾਣਾ ਤਾਂ ਪੰਜਾਬ ਦਾ ਹੀ ਹੁੰਦਾ ਬਾਈ। ਆਹਾ, ਨਜ਼ਾਰਾ ਆ ਗਿਆ।
ਮਿੱਤਰੋ, ਰੋਟੀ ਖਾ ਲਈ ਆਪਾਂ ਨੇ, ਰੋਟੀ ਘੈਂਟ ਸੀ, ਵਧੀਆ। ਪਟਿਆਲੇ ਤਾਂ ਤੁਹਾਨੂੰ ਪਤਾ ਹੀ ਐ, ਐਵੇਂ ਹੁੰਦੀ ਹੈ, ਘਰ ਦੀ ਰੋਟੀ ਬਿਨਾਂ ਕਿੱਥੇ ਸਰਦਾ ਹੈ। ਹੁਣ ਚੱਲੇ ਆਪਾਂ ਬਾਜ਼ਾਰ, ਨਿਰਮਲ ਤੋਂ ਪੈਸੇ ਲੈਣ ਜਾਣਾ ਹੁੰਦਾ, ਕਿਉਂਕਿ ਦੁਕਾਨ ਤੇ ਸੌਦਾ ਜਾਂਦਾ ਹੈ, ਫਰੂਟ, ਸਬਜ਼ੀ ਸੁਬਜ਼ੀ। ਨਿਰਮਲ। ਕਿੰਨੇ ਲੈ ਕੇ ਆਣੇ ਪੈਸੇ? ਹੈਂ?
ਚਲੋ ਮਿੱਤਰੋ, ਜਾ ਕੇ ਮਿਲਦੇ ਆ ਤੁਹਾਨੂੰ। ਪੈਸੇ ਫੜ ਲਈਏ ਆਪਾਂ, ਨਿਰਮਲ ਤੇ ਜਾਂਦੇ ਆ, ਤੁਹਾਨੂੰ ਦਿਖਾਵਾਂਗੇ ਅੱਗੇ ਵੀ ਕਿੱਥੇ ਆ ਨਿਰਮਲ। ਲੈ ਵੀ ਮਿੱਤਰੋ, ਪਹੁੰਚ ਗਏ ਨਿਰਮਲ ਤੇ। ਆਹ ਨਿਰਮਲ ਜਾਖਲ ਦਾ ਮਸ਼ਹੂਰ ਚਿਕਨ ਕਾਰਨਰ। ਆ ਜਾਓ ਦੇਖਦੇ ਹਾਂ, ਹੈ ਹੀ ਨਹੀਂ ਬਾਈ। ਲਾਲਾ ਜੀ। ਹੈ ਵੀ ਮਿੱਤਰਾ। ਕਿਵੇਂ ਗੋਲੂ, ਕਿਵੇਂ? ਹੋਰ ਵਧੀਆ ਚੱਲ ਰਿਹਾ ਕੰਮ? ਆਓ ਜੀ, ਕੈਸੇ ਹੋ? क्या बना रहे फिर ਅੱਜ? ਆਏ ਬਾਂਦਰ ਵਾਲਾ ਲੱਗ ਰਿਹਾ ਦੇਖਣ। क्या बना ਰਹੇ ਫਿਰ ਅੱਜ? ਵੀਡੀਓ ਬਣਾ ਰਿਹਾ ਤੇਰੀ ਮੈਂ। ਇਹ ਮਿੱਤਰੋ, ਕੀ ਖਾਣਾ ਫਿਰ? ਆਪਾਂ ਖਾਂਦੇ ਹੀ ਨਹੀਂ ਜਦੋਂ ਇਹ ਚੀਜ਼ਾਂ, ਦਿਖਾ ਸਕਦੇ ਆ ਜ਼ਰੂਰ। ਫੜੀ ਗੌਰਵ ਤੇਰਾ ਫੋਨ। ਗਿਰੀਆਂ ਦਾ ਖਾ ਲਈਏ।
ਕੀ ਹੋਇਆ?
ਕੀ ਖਾਣਾ ਹੈ?
ਚਿਕਨ।
ਦੇ ਦੇ ਉਹਨੂੰ ਇੱਕ ਰੋਟੀ। ਲੈ ਮਿੱਤਰੋ, ਦੇਖਦੇ ਆ ਕੀ ਬਣਦਾ, ਕਰਦੇ ਆ ਗੱਲਬਾਤ ਅੱਗੇ। ਲੈ, ਕੀ ਖਾ ਰਿਹਾ ਬਈ ਤੂੰ?
ਆਹ ਨਾ ਕਰਨਾ ਤਾਂ ਹੀ ਮੈਂ ਛੋਟਾ ਜਿਹਾ ਰੱਖ।
ਇਹ ਤਾਂ ਮੈਨੂੰ ਪਤਾ ਤੈਨੂੰ ਭੁੱਖ ਥੋੜੀ ਤਾਂ ਖਾ ਰਿਹਾ, ਨਹੀਂ ਤਾਂ ਉਹਦਾ ਡੱਬਾ ਕਰਾਨਾ ਹੈ। ਮੈਨੂੰ ਵੀ ਪਤਾ ਇਹ ਚੀਜ਼ ਦਾ। ਫਿਰ ਕੀ ਹੋ ਗਿਆ? ਇਹ ਕਾਹਤੋਂ ਖਾਣਾ ਹੁੰਦਾ ਹੈ?
ਠੀਕ ਹੋ ਜਾਊਗਾ।
ਕਾਹਦਾ ਸਰੀਰ ਹੈ? ਕੋਈ ਫਿਰ ਖਾਇਆ ਨਹੀਂ ਕਰਦੇ ਯਾਰ, ਇਹ ਬਹੁਤ ਮਾੜੀ ਚੀਜ਼ ਹੈ। ਜਾਨਵਰਾਂ ਨੂੰ ਪਾਪ ਚੜ੍ਹਦਾ ਆਪਾਂ ਜੇ ਖਾਂਦੇ ਆ।
ਬਾਬੇ ਵੀ ਖਾਂਦੇ ਨੇ।
ਕਿਹੜੇ ਬਾਬੇ ਖਾਂਦੇ ਨੇ?
ਸਿੱਖ।
ਨਾ ਮੈਨੂੰ ਦਿਖਾ ਲੈ।
ਮੈਂ ਅੰਡੇ ਮੀਟ ਖਾਂਦੇ ਨੇ, ਵੀਡੀਓ ਬਣਾਵਾਂ?
ਫਿਰ ਆਪਾਂ ਉਹਨਾਂ ਵਰਗਾ ਥੋੜੀ ਬਣਨਾ ਹੈ।
ਜ਼ਰੂਰੀ ਹੈ ਤਾਂ।
ਇਹ ਨਹੀਂ ਖਾਇਆ ਕਰਦੇ। ਲੈ ਮਿੱਤਰੋ, ਦੱਸੋ ਫਿਰ ਚਿਕਨ ਖਾਣਾ ਚਾਹੀਦਾ ਕਿ ਨਹੀਂ? ਕਮੈਂਟ ਕਰਕੇ ਦੱਸਿਓ ਫਿਰ। ਕਰਦੇ ਗੱਲਬਾਤ ਬਾਅਦ ਚ ਫਿਰ। ਮਿੱਤਰਾ, ਮੁੰਡੇ ਨੇ ਸਾਡੇ ਨੇ ਰੋਟੀ ਰੂਟੀ ਖਾ ਲਈ, ਇੱਕ ਅੱਧੀ ਰੋਟੀ ਖਾਈ ਸੀ, ਆਦਾ ਇੱਕ ਅੱਧੀ ਦੀ ਭੁੱਖ ਹੈ ਚਿਕਨ ਨਾਲ। ਤੇ ਪੈਸੇ ਪੂਸੇ ਫੜ ਲਏ ਆਪਾਂ, ਹੁਣ ਚੱਲੇ ਆਪਾਂ ਵਾਪਸ ਦੁਕਾਨ ਨੂੰ, ਜਾ ਕੇ ਦਿਖਾਉਂਦੇ ਹਾਂ ਤੁਹਾਨੂੰ। ਆ ਜਾ ਵੀ। ਲੈ ਵੀ ਮਿੱਤਰੋ, ਪਹੁੰਚ ਗਏ ਦੁਕਾਨ। ਆਓ ਜੀ ਜੈ ਸਾਹਿਬ ਜੀ, ਵਧੀਆ।
ਲੈ ਵੀ ਇਹ ਆਪਣੀ ਦੁਕਾਨ। ਸੇਬ ਪਾ ਦੇ ਕਿਲੋ, 2 ਕਿਲੋ ਕੇਲੇ। ਕੈ ਰੁਪਏ ਹੋ ਗਏ? ਲੈ ਫੜ।
ਲੈ ਕੇ ਆਏ ਪੈਸੇ?
ਹਾਂ, ਲੈ।
ਕਿੰਨੇ?
2670।
ਪਰਚੀ ਪੜਦੀ।
ਮਾਮਾ ਪੂਰੇ ਦਿੰਦਾ ਹੈ। ਨਿਰਮਲ ਹੀ ਮੈਂ।
ਪਰਚੀ ਪੜਦੀ।
ਪਤਾ ਨਹੀਂ ਆਈ ਰੱਖ ਕੀ ਕਹਿੰਦੇ ਨੇ। ਲੈ ਵੀ ਮਿੱਤਰੋ, ਦੁਕਾਨ ਦੇ ਅੱਗੇ। ਲੈ ਗੁਰ ਫੋਨ।
ਬੜੇ ਦਾ ਚੱਕਰ ਕੀ ਹੈ? ਇਹ ਮੈਂ ਮੈਨੂੰ ਹੁੰਦਾ ਭੈਣ ਚੋਦ ਹੈ।
ਲੈ ਵੀ ਖਾ ਲਈ ਅਮਰੂਦ ਖਾਈਏ ਕਿ ਸੇਬ ਖਾਈਏ? ਚੱਲ ਫੇਰ ਕਰਦੇ ਆ ਫਿਰ ਘਰੇ ਜਾ ਕੇ ਕੀ ਬਣਦਾ। ਓਕੇ। ਚਲੋ ਆਪਾਂ ਪਹੁੰਚ ਗਏ ਸੀ ਘਰੇ ਤੇ ਮਾਤਾ ਕਹਿੰਦੀ ਚਾਹ ਪੀ ਲੈ ਗਰਮ ਕਰਕੇ। ਚਾਹ ਬਣਾਈ ਪਈ ਆ, ਆਪਾਂ ਗਰਮ ਕਰਦੇ ਆ ਚਾਹ ਥੋੜੀ। ਤਰਾਨਾ 2 ਮਿੰਟ ਆ ਗਿਆ। ਲੈ ਵੀ ਮਿੱਤਰੋ, ਚਾਹ ਪੀਣ ਲੱਗ ਰਹੇ ਆਪਾਂ ਹੁਣ। ਆਪਾਂ ਚਾਹ ਪੀ ਕੇ ਕਰਦੇ ਆ ਗੱਲਬਾਤ। ਮਿੱਤਰੋ, ਅਮਰੂਦ ਤੋੜ ਕੇ ਲਿਆਏ ਸੀ ਆਪਾਂ ਇੱਕ ਹੋਰ ਵੀ ਖਾ ਲਈਏ, ਚੱਲ ਜੀ ਜਿਹਾ ਕਰ ਗਿਆ ਖਾਣ ਦਾ। ਗੇੜਾ ਮਾਰੇ, ਚਾਹ ਪੀਣ ਤੋਂ ਬਾਅਦ ਆਪਾਂ ਬਾਹਰ ਗੇੜਾ ਮਾਰਨ ਆ ਗਏ। ਹੁਣ ਜਾਂਦੇ ਹਾਂ, ਮਾਤਾ ਹੋਰ ਬੈਠੀਆਂ ਨੇ ਉੱਥੇ, ਦਿਖਾਉਂਦੇ ਹਾਂ ਤੁਹਾਨੂੰ। ਜੇ ਮੈਂ ਮਾਤਾ ਕੋਲ ਲੈ ਗਿਆ ਫੋਨ, ਆਹ ਦੇਖੋ ਮਾਤਾ ਉਹ ਬੈਠੀਆਂ ਨੇ। ਜੇ ਮੈਂ ਮਾਤਾ ਕੋਲ ਲੈ ਗਿਆ, ਕਹਿੰਦੀ ਕੀ ਬਣਾਈ ਜਾਂਦੇ ਵੀਡੀਓ ਜੀ, ਉਹ ਬਣਾਉਣੇ ਨਹੀਂ ਦਿੰਦੇ। ਚੱਲ ਮੈਂ ਫਿਰ ਬਾਅਦ ਚੋਂ ਕਰਦਾ। ਤੇ ਆਪਾਂ ਉੱਥੇ ਗਏ ਨਹੀਂ ਮਾਤਾ ਕੋਲ। ਤੇ ਇਹ ਹੈ ਮੇਰਾ ਛੋਟਾ ਭਾਈ ਕਰਨ। ਕਿਵੇਂ ਹੋਈ ਮਾਸੀ ਵਾਲਿਆ? ਇਹ ਮਾਸੀ ਦਾ ਮੁੰਡਾ ਹੈ, ਤਾਏ ਦਾ ਵੀ ਹੈ। ਮਤਲਬ ਮੇਰੀ ਮੰਮੀ ਦੀ ਦੋ ਭੈਣਾਂ ਨੇ ਜਿਹੜੀਆਂ, ਤਿੰਨ ਭੈਣਾਂ ਨੇ, ਇੱਕ ਦੂਜੇ ਮਤਲਬ ਜਮਾਲਪੁਰ ਸ਼ਹਿਰ ਹੈ ਤੇ ਦੂਜੀ ਤੇ ਮੇਰੀ ਮੰਮੀ ਉਰੀ ਆਏ ਹੋਏ ਨੇ ਇੱਕੋ ਘਰ 'ਚ ਮੇਰੇ ਤਾਏ ਦੇ। ਤੇ ਮਾਸੜ ਇਹ ਕਹਿੰਦਾ, ਤਾਇਆ ਹੀ ਕਹਿੰਦਾ, ਇਹ ਉਹਦਾ ਮੁੰਡਾ ਹੈ। ਹੈ ਕਰਨ, ਕਿਹਦਾ ਮੁੰਡਾ ਓਏ?
ਮਰੀਕ ਦਾ।
ਹੈਂ?
ਮਰੀਕ ਦਾ।
ਮਰੀਕ ਦਾ? ਕੀ ਨਾਮ ਹੈ ਤੇਰੇ ਡੈਡੀ ਦਾ? ਮਰੀਕ। ਅਰ ਤੇਰੀ ਮੰਮੀ ਦਾ ਕੀ ਨਾਮ ਹੈ?
ਮੰਮੀ।
ਹੈਂ, ਚੱਲ ਕਿਹੜੀ ਕਲਾਸ ਚ ਪੜ੍ਹਦਾ ਤੁਸੀਂ?
ਐਜੀ।
ਹੈਂ?
ਐਜੀ।
ਅੱਛਾ, ਤੂੰ ਇਹ ਦੱਸ ਕਿਹਦਾ ਭਾਈ ਹੈ, ਮੇਰਾ ਕਿ ਗੱਗੂ ਦਾ?
ਤੇਰਾ।
ਅੱਛਾ, ਅਮਰੂਦ ਖਾਏਗਾ? ਅਮਰੂਦ
ਦੇ।
ਲੈ, ਇੱਕ ਬੁੜਕਾ ਮਾਰੇ।
ਠੀਕ ਹੈ।
ਹੈ? ਬਸ ਐਡ ਕੀ ਪੜ੍ਹਦਾ ਵੀ ਕਿ ਐਂ ਫਿਰਦਾ ਰਹਿਣਾ ਹੈ? ਕਰਨ ਹੈ ਕਿਹੜੀ ਕਲਾਸ ਚ ਪੜ੍ਹਦਾ? UKG ਨਾ, LKG ਕਿ UKG ਦੱਸੀ?
ਉਹ ਲਿਆ ਨਹੀਂ ਤੇਰਾ ਬੰਬੂ ਘਾਟ ਹੀ ਲਿਆ।
ਹੈਂ?
ਬੰਬੂ ਘਾਟ।
ਕੌਣ ਸੇ?
ਤੇਰੀ ਸਕੂਲ ਉਹ ਸਾਈਕਲ ਉਹ ਕਿੱਥੇ ਗਈ?
ਹੈ?
ਸਾਈਕਲ ਕਿੱਥੇ ਗਈ ਤੇਰੀ?
ਓਲੀ ਆ।
ਹੈ? ਤੇਰਾ ਯਾਰ ਕਿੱਧਰ ਜਾ ਰਿਹਾ ਓਏ? ਤੇਰਾ ਯਾਰ ਕਿੱਧਰ ਜਾ ਰਿਹਾ?
ਕੌਣ?
ਤੈਨੂੰ ਪਤਾ ਨਹੀਂ ਤੇਰਾ ਯਾਰ ਕੌਣ ਹੈ?
ਨਾਨੀ ਦੇ ਸਿੰਦਾ।
ਕੌਣ ਹੈ? ਕੀ ਨਾਮ ਹੈ ਉਹਦਾ?
ਲਵੀ।
ਹੈਂ? ਕੀ ਨਾਮ ਹੈ?
ਲਵੀ।
ਲਵੀ?
ਲਵੀ।
ਰਵੀ। ਤੇਰਾ ਯਾਰ ਹੈ ਨਾ ਪੱਕਾ ਉਹ? ਹੈ ਕਰਨਾ? ਹੋਰ ਤੇਰਾ ਯਾਰ ਨਹੀਂ ਹੈਗਾ ਹੈ?
ਜਾਂਦੇ।
ਲੈ ਉਰੇ ਆ ਫਿਰ, ਤੈਨੂੰ ਆ ਦੇਖਾ। ਕਿਹਦਾ ਮੇਰੀ ਮਾਸੀ ਦਾ ਮੁੰਡਾ ਨਾ, ਮੇਰੀ ਮਾਸੀ ਦਾ ਮੁੰਡਾ ਨਾ। ਮੇਰੀ ਮੰਮੀ ਦਾ ਕੀ ਨਾਮ ਹੈ? ਮੇਰੀ ਮੰਮੀ ਨੂੰ ਕੀ ਕਹਿਣਾ? ਚੱਲ, ਮੇਰੀ ਮੰਮੀ ਨੂੰ ਕੀ ਕਹਿਣਾ ਹੈ? ਹੈਂ?
ਮਾਸੀ।
ਤੇ ਮੇਰੇ ਡੈਡੀ ਨੂੰ ਕੀ ਕਹਿਣਾ ਹੈ? ਚਾਚਾ ਕਿ ਮਾਸੜ?
ਚਾਚਾ।
ਕਿਉਂ, ਮਾਸੜ ਕਾਹਤੋਂ ਨਹੀਂ ਕਹਿੰਦਾ ਹੈ? ਦੱਸ, ਕਾਹਤੋਂ ਨਹੀਂ ਕਹਿੰਦਾ? ਹੋਰ ਖਾਣਾ ਖਾ ਲੈ ਇੱਕ ਬੁਰਕਾ। ਅੱਜ ਕਿਵੇਂ ਕੱਲਾ ਕੱਲਾ ਫਿਰੀ ਜਾਂਦਾ ਤੂੰ?
ਤੇ ਲੈ ਖੇਡੂ।
ਹੈ?
ਖੇਡੂ।
ਤੇਰੇ ਯਾਰ ਉਧਰ ਯਾਰ ਹੈ, ਤੇਰੇ ਯਾਰ ਨਾਨੀ ਕੇ ਜਾ ਰਿਹਾ ਹੈ, ਤੈਨੂੰ ਨੀ ਲੈ ਕੇ ਗਿਆ। ਹੂੰ?
ਛੁੱਟੀ ਤੋਂ ਬਾਅਦ ਜਾਵਾਂ।
ਛੁੱਟੀ ਤੋਂ ਬਾਅਦ ਜਾਏਗਾ ਤੂੰ ਵੀ ਨਾਨੀ ਕੇ? ਅੱਛਾ, ਮੈਨੂੰ ਵੀ ਲੈ ਜਾਏਗਾ?
ਤੋਂ।
ਚੱਲ ਐਂ ਦੱਸ ਕਰਨ, ਕੀ ਚੀਜ਼ੀ ਕੀ ਲੈਣੀ ਤੇਰੇ ਵਾਸਤੇ ਹੈ? ਉੱਥੇ ਪਟਿਆਲੇ ਤੋਂ ਕੀ ਲਿਆਵਾਂ ਤੇਰੇ ਵਾਸਤੇ?
ਲਾਦੀ ਚੱਕਦੇ।
ਚੋਕਲੇਟ ਖਾਏਗਾ ਬਸ? ਤੂੰ ਉਰੇ ਦਬਾ ਲਿਆ ਮੈਂ ਤੈਨੂੰ ਉਰੋਂ ਮੰਡੀ ਚੋਂ।
ਛੱਡ।
ਕੱਲ੍ਹ ਸ਼ਾਮ ਨੂੰ ਚੱਲਾਂਗੇ।
ਲੇਰਾ ਹੁਣ ਬੁਲਾ।
ਹੈ?
ਲੇਰਾ।
ਕਿਹੜੇ?
ਲੇਰਾ ਹੁਣ ਬੁਲਾਈ ਬਈ।
ਫਿਰ ਕੀ ਹਨੇਰਾ ਹੋ ਜਾਊਗਾ। ਹਾਂ, ਮੰਮੀ ਨਾਲ ਵੀ ਚੱਲੀਏ।
ਤੁਮ ਮੈਂ।
ਉਹ ਬੈਠੀ ਆ ਮੰਮੀ ਹੋਰ।
ਚੱਲ।
ਲੈ ਵੀ ਮਿੱਤਰੋ, ਮੰਮੀ ਹੋਰ ਲਵੇ ਜਾਂਦੇ ਹਾਂ ਅਸੀਂ, ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਜੇ ਮੰਮੀ ਹੋਰ ਲਵੇ ਲੈ ਕੇ ਗਏ ਫੋਨ, ਵੀਡੀਓ ਬਣਾਉਂਦੇ ਫਸ ਗਏ ਤਾਂ ਕਹਿਣਗੇ ਵੀ ਆਹ ਕੀ ਲੱਗ ਰਹੇ ਹੋ ਲੱਛਣ ਬਣੇ ਕਰਨ। ਫਿਰ ਮੈਂ ਤਾਂ ਹੀ ਨਹੀਂ ਬਣਾਉਂਦਾ ਹੁੰਦਾ ਮੰਮੀ ਹੋਰਾਂ ਕੋਲੇ, ਤਾਂ ਅੱਡ ਬਣਾ ਲਈਦੀ ਆਪਾਂ। ਤੁਹਾਡਾ ਪਿਆਰ ਹੀ ਆ ਬਸ, ਹੋਰ ਤਾਂ ਕੁਛ ਨਹੀਂ।
ਲਾਲ ਬਾਟ ਚੱਲਿਆ ਤੂੰ।
ਹੈ? ਹਾਂ, ਕਹਿੰਦਾ ਕਿਹਦੇ ਨਾਲ ਬਾਤ ਕਰ ਰਿਹਾ ਤੂੰ? ਇਹ ਵੀਡੀਓ ਬਣਾ ਰਿਹਾ, ਵੀਡੀਓ।
ਸਾਨੂੰ ਤੈਨੂੰ ਵੀਡੀਓ ਆਡਾ।
ਚੰਗਾ ਮਿੱਤਰੋ, ਫੇਰ ਮਿਲਦੇ ਆ। ਲੈ ਵੀ ਮਿੱਤਰੋ, ਮਾਤਾ ਸ਼੍ਰੀ ਤਾਈ ਹੋਰ ਆਪਣੇ ਬਾਗੇ ਘਰੇ ਉਹ ਜਾਂਦੇ ਦੇਖੋ, ਤੇ ਨਾਲ ਦੋਵੇਂ ਭਾਈ ਅਸੀਂ ਇਕੱਠੇ ਰਹਿ ਗਏ। ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਇਸ ਤੋਂ ਬਾਅਦ ਆਪਾਂ ਰੋਟੀ ਰੂਟੀ ਖਾਵਾਂਗੇ, ਦਿਨ ਵੀ ਢਲਣ ਲੱਗ ਰਿਹਾ, ਫਿਰ ਉਸ ਤੋਂ ਬਾਅਦ ਸੋਵਾਂਗੇ। ਤਾਂ ਅੱਜ ਦੀ ਵੀਡੀਓ ਇੰਨੀ ਕੁ ਹੈ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਵੀਂ ਨਵੀਂ ਵੀਡੀਓ ਦੇਖਣ ਲਈ ਬੈਲ ਆਈਕਨ ਜ਼ਰੂਰ ਦਬਾ ਲਓ, ਤਾਂ ਕਿ ਤੁਹਾਡੇ ਕੋਲ ਨਵੀਂ ਨਵੀਂ ਵੀਡੀਓ ਆ ਸਕਣ ਜਲਦੀ ਤੋਂ ਜਲਦੀ। ਐਂਡ ਸ਼ੇਅਰ ਚੱਕ ਦਿਓ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਤਾਂ ਕਿ ਮੈਂ ਹੋਰ ਵੀਡੀਓ ਬਣਾ ਸਕਾਂ, ਦੇਖ ਸਕਦਾ ਵੀ ਅੱਜ ਮੇਰੇ 'ਚ ਕੀ ਗਲਤੀਆਂ ਨੇ। ਅਤੇ ਅੱਜ ਦੀ ਵੀਡੀਓ ਇੰਨੀ ਕੁ ਸੀ, ਤਾਂ ਵਧੀਆ ਲੱਗੀ ਤੁਹਾਨੂੰ ਪਤਾ ਹੀ ਹੈ, ਚੱਕ ਦਿਓ ਫੱਟੇ। ਤਾਂ ਧੰਨਵਾਦ ਕਰਦੇ ਸਾਰਿਆਂ ਨੂੰ। ਕਰੀ ਕਰਨ ਧੰਨਵਾਦ, ਵੈਰੀ ਗੁੱਡ।
ਧੰਨਵਾਦ।
ਚੰਗਾ ਜੀ, ਓਕੇ।